ਆਵ ਤੂੰ ਕਿੱਧਰ ਆਉਣ ਡਈ ਆ?
ਹਾਂਜੀ ਚਾਚੀ ਜੀ। ਮੈਂ ਨਾ ਉੱਧਰ ਗਈ ਹਾਂ ਆਪਣੀ ਸਹੇਲੀ ਵੱਲ, ਅਮਨ ਘਰ।
ਅੱਛਾ। ਹਾਂ।
ਉਹਨਾਂ ਨੋਟਸ ਮੰਗਣ ਦੀ ਸੀ ਮੇਰੇ ਤੋਂ।
ਅੱਛਾ ਅੱਛਾ ਠੀਕ ਆ। ਚੱਲ ਉਹ ਛੱਡ, ਖੁਸ਼ਖਬਰੀ ਆ ਇੱਕ।
ਦੱਸੋ ਕਿਹੜੀ ਖੁਸ਼ਖਬਰੀ ਆ?
ਹੁਣ ਨਾ ਤੇਰੇ ਮੰਮੀ ਡੈਡੀ ਨੇ ਮੈਨੂੰ ਸੱਦਿਆ ਸੀ ਘਰ।
ਹਾਂਜੀ।
ਤੇ ਉਹਨਾਂ ਨੇ ਹੁਣ ਸਾਰੀ ਗੱਲ ਮੇਰੇ ਤੇ ਸੁੱਟਤੀ ਆ। ਤੇ ਮੈਨੂੰ ਕਹਿਣ ਡੇ ਸੀ ਗੱਲ ਤੋਰੋ ਹੁਣ ਛੇਤੀ ਛੇਤੀ, ਤੇ ਮੈਂ ਬਸ ਚੱਲੀ ਆ ਘਰ, ਲੱਗੀ ਤੇਰੀ ਨਨਾਣ ਨੂੰ ਫੋਨ ਕਰਨ ਹੁਣ।
ਅੱਛਾ।
ਹੈ ਕਰਨੀ ਉਹ ਗੱਲ, ਆ ਚੱਲੀਏ।
ਨਹੀਂ ਨਹੀਂ ਕੋਈ ਨਹੀਂ, ਹੁਣ ਤੁਸੀਂ ਕਰੋ ਗੱਲ, ਮੈਂ ਵੀ ਘਰ ਜਾ ਕੇ ਨਾ ਆਪਣਾ ਕੰਮ ਕਰ ਲਾਂ।
ਹੂੰ। ਅੱਛਾ ਚੱਲ ਕੋਈ ਨਹੀਂ, ਹੁਣ ਫਿਕਰ ਨਾ ਕਰੀ ਕੋਈ, ਚੰਗਾ?
ਨਹੀਂ ਨਹੀਂ, ਮੈਂ ਫਿਕਰ ਕਿਹੜੀ ਗੱਲੋਂ ਕਰਨੀ ਤੁਹਾਡੇ ਹੁੰਦਿਆਂ।
ਵੇਖਿਆ ਹੀ ਜੇ ਚਾਚੀ ਆਪਣੀ ਨੂੰ ਕਿਹਾ ਸੀ ਤੇ ਗੱਲ ਸਿਰੇ ਲਾਤੀ ਨਾ ਮੈਂ।
ਲੈ ਬੜਾ ਵਧੀਆ ਹੋ ਗਿਆ ਵਾ। ਇੱਕ ਵਾਰੀ ਤੇ ਵੈਸੇ ਰੁਕ ਗਈ ਹੈ ਨਾ ਚਾਚੀ ਜੀ ਗੱਲ।
ਕੀ ਕਰਨਾ ਪੁੱਤ, ਬੜੀ ਟੈਨਸ਼ਨ ਸੀ, ਮੈਨੂੰ ਤਾਂ ਰਾਤ ਨੀਂਦ ਨਹੀਂ ਆਉਂਦੀ ਰਹੀ।
ਉਦੋਂ ਤੇ ਬੜਾ ਹੀ ਡਰ ਲੱਗਦਾ ਸੀ।
ਮੈਂ ਤੇ ਇਹੋ ਸੋਚੀ ਜਾਵਾਂ ਵੀ ਮੇਰੀ ਇੰਨੀ ਚੰਗੀ ਧੀ ਆ ਤੇ ਮੁੰਡਾ ਵੀ ਦੱਸ ਏਡਾ ਵਧੀਆ ਵਾ, ਤੇ ਇਹਨਾਂ ਨੂੰ ਹੋਰ ਕੀ ਚਾਹੀਦਾ ਵਾ? ਹੈ ਸਭ ਤੋਂ ਵੱਡੀ ਪੁੱਤ ਤੇਰੀ ਖੁਸ਼ੀ ਆ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਠੀਕ ਆ?
ਹਾਂਜੀ, ਵੈਸੇ ਗੱਲ ਚਾਚੀ ਜੀ ਸਹੀ, ਸਾਰਿਆਂ ਦੀ ਸੰਜੋਗਾਂ ਦੀ ਗੱਲ ਹੁੰਦੀ ਹੈ।
ਤੇ ਸੰਜੋਗਾਂ ਦੀ ਆ, ਵੇਖ ਲਾ ਜੋਰਾਵਰ ਸੰਜੋਗ ਹੁੰਦੇ ਆ।
ਹਾਂਜੀ।
ਤੇ ਬਾਕੀ ਤੇਰੇ ਡੈਡੀ ਨੇ ਮੈਨੂੰ ਇਹ ਗੱਲ ਕਹੀ ਆ ਵੀ ਇਹ ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਸੁੱਟਦੀ ਆ, ਜੋ ਤੁਸੀਂ ਕਰੋਗੇ ਉਹੀ ਠੀਕ ਆ।
ਚਲੋ ਹੁਣ ਫਿਰ ਸਾਰਾ ਕੁਝ ਵਧੀਆ ਵਧੀਆ ਹੀ ਕਰਿਓ, ਕੋਈ ਲਾਮਾ ਨਾ ਆਏ।
ਤੇ ਵਧੀਆ ਹੀ ਹੋਣਾ ਵਾ। ਲੈ ਦੱਸ, ਆ ਵੇ ਇੱਧਰ ਨੂੰ ਹੋ ਜਾ, ਬੱਸ ਆਉਣ ਡਈ ਏ। ਲਾਮੇ ਵਾਲੀ ਕਿਹੜੀ ਗੱਲ ਆ? ਹੈ ਨਹੀਂ ਤੂੰ ਸੋਚ ਵੀ ਲਾਮਾ ਆ ਸਕਦਾ ਵਾ, ਵਿੱਚੇ ਵਿੱਚ ਲੱਡੂ ਫੁੱਟਣ ਦੇ ਤੋਤੋ ਕਰੀ ਜਾਂਦੀ ਆ।
ਹੂੰ। ਚਲੋ ਠੀਕ ਹੈ, ਮੈਂ ਹੁਣ ਚੱਲਾਂ ਘਰ, ਮੰਮੀ ਨੇ ਫਿਰ ਕਹਿਣਾ ਇੰਨਾ ਟਾਈਮ ਕਿੱਥੇ ਲਾਏ ਆ।
ਚੱਲ ਜਾ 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 ਘਰ ਤੂੰ।
ਉਹਨੂੰ ਵੀ ਮੈਂ ਕਿਹਾ ਸੀ ਵੀ ਆਣ ਕੇ ਤੇ ਆਪ ਲੈ ਜਾ, ਆਪ ਨਹੀਂ ਆਈ।
ਹਾਂ,
ਇਹ ਮੈਂ ਕੰਮ ਕਰਨ ਦੀ, ਮੇਰਾ ਕੰਮ ਪਿੱਛੇ ਪੈ ਜਾਣਾ, ਤੇ ਹੁਣ ਜਿਹੜਾ ਮੇਰਾ ਪਿੱਛੇ ਪਿਆ ਵਾ।
ਚੱਲ ਕੋਈ ਗੱਲ ਨਹੀਂ, ਮੈਂ ਵੀ ਤੁਹਾਡੇ ਘਰੋਂ ਹੀ ਆਈ ਆ। ਚੰਗਾ ਫਿਰ ਮੈਨੂੰ ਗੱਲੀ ਨਾ ਲਾ, ਮੈਂ ਫੋਨ ਕਰਾਂ ਜਾ ਕੇ।
ਹਾਂਜੀ ਠੀਕ ਹੈ, ਠੀਕ ਆ।
ਚੰਗਾ।
ਮਤਲਬ ਫਿਰ ਚਾਚੀ ਨੂੰ ਕੁਛ ਪਤਾ ਹੀ ਨਹੀਂ ਹੈ ਵੀ ਡੈਡੀ ਹੁਣਾਂ ਨੇ ਪਹਿਲਾਂ ਪਤਾ ਕਰਵਾਇਆ ਵਾ। ਮੈਨੂੰ ਲੱਗਦਾ ਉਹਨਾਂ ਨੇ ਇਹ ਗੱਲ ਇਹਨਾਂ ਨਾਲ ਦੱਸੀ ਨਹੀਂ ਹੈਗੀ। ਚੱਲ ਕੋਈ ਗੱਲ ਨਹੀਂ।
ਚੱਲ ਮੈਂ ਤੇ ਡਰਨ ਡਈ ਸੀਗੀ ਹੈਂ ਵੀ ਪਤਾ ਨਹੀਂ ਇਹਨਾਂ ਨੇ ਕੀ ਕਹਿਣਾ ਵਾ, ਪਰ ਚੱਲ ਸ਼ੁਕਰ ਆ ਰੱਬ ਦਾ, ਸਭ ਕੁਝ ਚੰਗਾ ਚੰਗਾ ਹੋ ਗਿਆ। ਹੁਣ ਨਾ ਜਾ ਕੇ ਫੋਨ ਕਰਦੀ ਆ, ਇਹ ਵੀ ਆਉਂਦੇ ਤੇ ਇਹਨਾਂ ਨੂੰ ਵੀ ਦੱਸਣੀ ਆ ਵੀ ਲੈ ਮੈਂ ਤੇ ਐਵੇਂ ਡਰਨ ਡਈ ਸੀ।
ਕੀ ਵੇਖਣ ਦੀ ਫੋਨ 'ਚ?
ਕੁਛ ਨੀ, ਮੈਂ ਸੂਟ ਵੇਖਣ ਡਈ ਹਾਂ।
ਹਾਂ।
ਮੈਂ ਵੇਖੋ ਭਲਾ ਸੋਹਣੇ ਆ। ਨਵ ਦੇ ਵਿਆਹ ਤੇ ਮੈਂ ਲੈ ਦੇ ਮੈਨੂੰ ਵੀ ਇਹੋ ਜਿਹੇ।
ਸੂਟ ਉਹ ਸੂਟ ਤੇ ਤੈਨੂੰ ਮੈਂ ਲਿਆ ਦੂੰਗਾ, ਕੋਈ ਨਹੀਂ। ਸੂਟ ਤੇ ਸਾਰੇ ਹੀ ਸੋਹਣੇ ਆ, ਉਦਾਂ ਕੱਢ ਕੇ ਸੂਟ ਹੀ ਬੈਠੀ ਆ ਤੂੰ।
ਤੇ ਦੱਸ ਹਾਂ ਲੈਣੇ ਨੀ ਕਿ ਹੁਣ?
ਪਹਿਲੇ ਪੱਕਾ ਤੇ ਹੋ ਲਾਂਦੇ ਵਿਆਹ।
ਤੇ ਪੱਕਾ ਹੀ ਪੱਕਾ ਵਾ, ਹੁਣ ਕੀ ਆ?
ਉਹ ਹਲੇ ਤੇ ਤੈਨੂੰ ਮੈਂ ਦੱਸਣ ਡਿਆ ਵੀ ਗੱਲਬਾਤ ਚੱਲਣੀ ਆ ਹਲੇ ਤੇ। ਚਲੋ ਆਪਾਂ ਤੋਰੀ ਆ, ਹੁਣ ਅੱਗਿਓਂ ਕੋਈ ਜਵਾਬ ਆਊਗਾ ਤੇ ਫੇਰ ਹੀ ਆ।
ਤੇ ਦੱਸ ਉਹਨਾਂ ਨੇ ਹਾਂ ਹੀ ਕਰਨੀ ਆ, ਨਾਲੇ ਤੁਸੀਂ ਵੀ ਸਾਰਾ ਵੇਖ ਹੀ ਲਿਆ ਵਾ।
ਓਏ ਅਸੀਂ ਤੇ ਵੇਖ ਲਿਆ ਵਾ, ਠੀਕ ਆ, ਪਰ ਹੁਣ ਪਤਾ ਨਹੀਂ ਨਾ ਕਿੰਨਾ ਕੁ ਟਾਈਮ ਪੈਣਾ ਵਿੱਚ।
ਚੱਲ ਜਿੰਨਾ ਹੀ ਪੈਣਾ ਹੌਲੀ ਹੌਲੀ ਤਿਆਰੀ ਕਰਾਂਗੇ ਤੇ ਫੇਰ ਹੀ ਹੋਣੀ ਹੈ, ਹੁਣ ਇੱਕਦਮ ਥੋੜਾ ਵਾ।
ਉਹ ਤੇ ਮੈਂ ਕੋਈ ਨਹੀਂ ਤੈਨੂੰ ਸੂਟ ਤੇ ਮੈਂ ਲਿਆ ਦੂੰਗਾ, ਪਰ ਮੈਨੂੰ ਗੁੱਸਾ ਤੇਰੇ ਤੇ ਬੜਾ ਹੀ ਹਜੇ ਵੀ।
ਹਾਏ, ਹੁਣ ਤੁਹਾਨੂੰ ਕਾਹਦਾ ਗੁੱਸਾ ਮੇਰੇ ਤੇ?
ਤੂੰ ਮੇਰੇ ਤੋਂ ਜਿਹੜਾ ਝੂਠ ਬੋਲਿਆ ਸੀ ਨਾ, ਉਹ ਗੱਲ ਦਾ।
ਤੇ ਦੱਸ ਇਹ 'ਚ ਮੈਂ ਝੂਠ ਕੀ ਬੋਲਿਆ ਸੀਗਾ? ਮੈਂ ਕਿਹਾ ਅੱਜ ਕੱਲ ਮੁੰਡੇ ਦਾ ਕੁੜੀਆਂ ਨੂੰ ਗੱਲਾਂ ਚਲਾ ਲੈਂਦੇ ਆ ਵੀ ਉਹੋ ਜਿਹਾ ਨਾ ਹੋਵੇ, ਮੈਂ ਤਾਂ ਤਾਂ ਵੇਖਣ ਚੱਲ ਗਈ ਹਾਂ।
ਤੇ ਪਰ ਤੇਰਾ ਫਰਜ਼ ਮੈਨੂੰ ਦੱਸ ਬਣਦਾ ਸੀ ਨਾ ਦੱਸਣ ਦਾ, ਉਹ ਤੇ ਮੈਂ ਵੇਖ ਲਿਆ ਤੇ ਤਾਂ ਕਰਕੇ ਮੈਂ ਰੋਲੀ ਪਾਤੀ, ਤੇ ਤੂੰ ਤੇ ਉਦੋਂ ਵੀ ਨਹੀਂ ਸੀ ਦੱਸਦੀ।
ਤੇ ਮੈਂ ਦੱਸ ਤੇ ਦੱਸਣਾ ਤੇ ਹੈਗਾ ਸੀਗਾ, ਤੇ ਤੁਸੀਂ ਪਹਿਲਾਂ ਹੀ ਰੌਲਾ ਪਾ ਕੇ ਬਹਿ ਗਏ ਹੋ ਤੇ ਮੈਂ ਕੀ ਕਰਦੀ? ਮੈਂ ਡਰਦੀ ਨੇ ਮੁੜ ਕੇ ਗੱਲ ਹੀ ਨਹੀਂ ਕੀਤੀ ਫਿਰ।
ਆਹ, ਡਰਦੀ ਨੇ ਗੱਲ ਨਹੀਂ ਕੀਤੀ ਆਹ ਤੇ ਮੈਂ ਵੇਖ ਲਿਆ ਤੇ ਮੈਨੂੰ ਪਤਾ ਲੱਗ ਗਿਆ, ਠੀਕ ਆ। ਤੇ ਜੇ ਕੋਈ ਕੁੜੀ ਗਲਤ ਸਟੈਪ ਚੁੱਕ ਲੈਂਦੀ ਫੇਰ ਤੇਰੇ ਡਰ ਡਰ ਚ ਪਤਾ ਕੀ ਕੁੱਖ ਹੋ ਜਾਣਾ ਸੀਗਾ।
ਹਾਏ ਹਾਏ, ਤੇ ਹੁਣ ਸਭ ਕੁਝ ਠੀਕ ਹੀ ਆ।
ਤੇ ਹੁਣ ਤੇ ਠੀਕ ਵਾ ਬਾਈ ਦਾ ਵੀ ਮੈਂ ਗੱਲ ਕਰਨ ਡਿਆ ਵੀ ਜੇ ਠੀਕ ਨਾ ਹੁੰਦਾ ਤੇ।
ਚਲੋ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਓਦਾਂ ਵੀ, ਮੈਂ ਚੱਲ ਹੌਸਲੇ ਨਾਲ ਸਮਝਾਉਂਗੀ ਇਹਨਾਂ ਨਾਲ ਗੱਲ ਕਰੂੰਗੀ।
ਆਹ ਹੌਸਲੇ ਨਾਲ ਪਤਾ ਨਹੀਂ ਕਿੱਦਾਂ ਸਮਝਾਉਣਾ ਇਹਨੂੰ।
ਤੇ ਤੁਸੀਂ ਛੇ ਕਾਹਲੇ ਬੜੇ ਪੈ ਜਾਂਦੇ ਹੋ ਛੇਤੀ, ਤਾਂ ਨਹੀਂ ਤੁਹਾਡੇ ਨਾਲ ਗੱਲ ਕਰਨ ਨੂੰ ਜੀ ਕਰਦਾ।
ਕਾਲੇ ਤੈਨੂੰ ਚੰਗਾ ਭਲਾ ਪਤਾ ਵੀ ਜਦੋਂ ਕੋਈ ਬੰਦਾ ਮੇਰੇ ਨਾਲ ਝੂਠ ਬੋਲਦਾ, ਮੈਂ ਡੈਡੀ ਨਾਲ ਵੀ ਲੜ ਪੈਂਦਾ ਹੁੰਦਾ, ਮੰਮੀ ਨਾਲ ਵੀ ਲੜ ਪੈਂਦਾ ਹੁੰਦਾ ਜਦੋਂ ਮੇਰੇ ਨਾਲ ਕੋਈ ਝੂਠ ਬੋਲਦਾ। ਤੈਨੂੰ ਮੈਂ ਇਹੀ ਗੱਲ ਕਹੀ ਵੀ ਮੇਰੇ ਨਾਲ ਝੂਠ ਨਹੀਂ ਬੋਲਣਾ, ਹੁਣ ਆ ਵੀ ਝੂਠ ਬੋਲਿਆ, ਹੋਰ ਕੀ ਪਤਾ ਮੇਰੇ ਕੋਲ ਕੀ ਕੀ ਬੋਲਣਾ ਰੱਖਿਆ ਵਾ।
ਤੇ ਦੱਸ ਹਾਂ, ਇਹ ਤੁਸੀਂ ਲੜਨ ਵਾਲੀਆਂ ਗੱਲਾਂ ਕਰਨ ਡੇ ਜੇ, ਮੈਂ ਤੁਹਾਡੇ ਤੋਂ ਕਾਹਦਾ ਓਹਲਾ ਰੱਖਣਾ ਵਾ? ਤੁਹਾਨੂੰ ਨਿੱਕੀ ਨਿੱਕੀ ਗੱਲ ਦੱਸਣੀ ਆ ਤੁਹਾਨੂੰ ਮੈਂ।
ਆਹ ਏਡੀ ਵੱਡੀ ਗੱਲ ਸੀਗੀ ਇਹ ਦੱਸੀ।
ਚੱਲ ਕੋਈ ਨਹੀਂ, ਹੁਣ ਮਾਫ ਕਰ ਦਿਓ ਮੈਨੂੰ, ਜੋ ਹੋ ਗਿਆ ਉਹ ਹੁਣ ਛੱਡੋ ਪਰੇ, ਤੁਸੀਂ ਤੇ ਉਹ ਗੱਲ ਲੈ ਕੇ ਬਹਿ ਗਏ ਜੇ ਫਿਰ।
ਚੱਲ ਠੀਕ ਆ, ਕੋਈ ਨਹੀਂ, ਹੁਣ ਤੇ ਮੈਂ ਤੈਨੂੰ ਕਰ ਦਿੰਦਾ ਮਾਫ, ਪਰ ਅੱਗੇ ਤੋਂ ਖਿਆਲ ਰੱਖੀ ਇਦਾਂ ਦੀ ਗਲਤੀ ਨਾ ਹੋਵੇ।
ਨਹੀਂ ਹੁੰਦੀ ਬਾਬਾ।
ਆਹੋ।
ਪਿੰਦਰ ਨੂੰ ਫੋਨ ਲਾ ਕੇ ਨਾ ਦੱਸਦੀ ਆ ਕੀ ਬਣ ਗਈ ਇਹ ਗੱਲ। ਨਹੀਂ ਨਹੀਂ, ਸਿੱਧਾ ਇਹ ਨੀ ਦੱਸਣਾ, ਪਹਿਲਾਂ ਇਹਨਾਂ ਨੂੰ ਸਤਾਉਂਦੀ ਆ, ਪੀਨੀ ਆ ਭਲਾ ਕੀ ਕਹਿੰਦੇ ਨੇ।
ਇਹ ਕਿੱਦਾਂ ਆ ਗਿਆ ਈ? ਲੈ, ਇਹ ਤੇ ਨਵਦੀਪ ਦਾ ਹੀ। ਚੱਲ ਹੁਣ ਇਹ ਤੇ ਚੰਗੀ ਚੰਗੀ ਖਬਰ ਸੁਣਾ ਦੇਣਾ ਤੇ ਫੇਰ ਹੀ। ਹੈਲੋ।
ਹੈਲੋ, ਹਾਂਜੀ, ਕੀ ਹਾਲ ਜੀ?
ਹਾਂ, ਵਧੀਆ ਵਧੀਆ ਨਵਦੀਪ, ਤੂੰ ਸੁਣਾ ਤੇ ਸੁਣਾ ਦੇ ਕੋਈ ਖੁਸ਼ਖਬਰੀ।
ਖੁਸ਼ਖਬਰੀ ਕੀ ਸੁਣਾਵਾਂ ਤੁਹਾਨੂੰ, ਮੈਨੂੰ ਤੇ ਹੋਰ ਤਰ੍ਹਾਂ ਹੀ ਹੋਣ ਡਿਆ ਵਾ।
ਨਵਦੀਪ, ਤੂੰ ਬੋਲਣ ਕਿੱਦਾਂ ਡਈ ਏ?
ਕੀ ਕਰਾਂ ਹੁਣ, ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ।
ਮੈਨੂੰ ਦੱਸ ਵੀ ਹੋਇਆ ਕੀ ਏ, ਐਵੇਂ ਬੁਝਾਰਤਾਂ ਨਾ ਪਾ।
ਜਿਹੜੀ ਚੀਜ਼ ਦਾ ਡਰ ਸੀ ਨਾ, ਉਹੀ ਕੰਮ ਹੋ ਗਿਆ ਜੀ।
ਕੀ ਹੋਇਆ?
ਪਤਾ ਕੀ ਆ, ਹੁਣ ਤੁਸੀਂ ਮੈਨੂੰ ਨਾ ਅੱਜ ਤੋਂ ਬਾਅਦ ਕਦੇ ਵੀ ਫੋਨ ਨਾ ਲਾਇਓ।
ਕਿਉਂ ਨਵਦੀਪ, ਕਿਹੜੀ ਗੱਲੋਂ? ਦੱਸ ਤੇ ਸਹੀ ਪਹਿਲਾਂ ਮੈਨੂੰ।
ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੇਰੇ ਘਰ ਦੇ ਕਹਿੰਦੇ ਪਹਿਲਾਂ ਅਸੀਂ ਪੁੱਛ ਪੜਤਾਲ ਕਰਨੀ ਆ, ਜੇ ਸਾਨੂੰ ਸਹੀ ਲੱਗਾ ਨਾ ਤੇ ਫਿਰ ਅਸੀਂ ਰਿਸ਼ਤਾ ਕਰਨਾ ਵਾ।
ਮੈਨੂੰ ਦੱਸਣ ਡਏ ਇੱਥੋਂ ਵੀ ਤੇਰੇ ਬਾਰੇ ਪਤਾ ਕਰਦੇ ਫਿਰਨ ਡਏ ਸੀ।
ਤੇ ਉਹਨਾਂ ਨੇ ਫਿਰ ਪਤਾ ਨਹੀਂ ਕੀ ਕਹਿ ਛੱਡਿਆ ਜੇ ਇਹਨਾਂ ਨੂੰ, ਤੇ ਇਹ ਤੇ ਔਖੇ ਹੀ ਬੜੇ ਆ, ਕਹਿੰਦੇ ਅਸੀਂ ਉੱਥੇ ਕਰਨਾ ਹੀ ਨਹੀਂ ਆ।
ਨਵਦੀਪ, ਇਹ ਕਿਤੋਂ ਬੋਲਣ ਡਈ ਏ? ਏਦਾਂ ਕਿੱਦਾਂ ਹੋ ਗਿਆ?
ਮੈਨੂੰ ਹੁਣ ਕੀ ਪਤਾ। ਤੇ ਚਲੋ ਚੰਗਾ ਠੀਕ ਹੈ ਫਿਰ, ਹੁਣ ਨਾ ਮੈਨੂੰ ਫੋਨ ਕਰਿਆ ਕਰਿਓ ਤੇ ਨਾ ਹੀ ਮੈਂ ਤੁਹਾਨੂੰ ਕਰਨਾ ਜੇ, ਮੈਂ ਤੁਹਾਨੂੰ ਬਲੌਕ ਕਰਨ ਦੇ ਲੱਗੀ ਹਾਂ।
ਨਵਦੀਪ, ਇੱਕ ਮਿੰਟ ਕੱਟੀ ਨਾ, ਪਹਿਲਾਂ ਮੈਨੂੰ ਪੂਰੀ ਗੱਲ ਦੱਸ ਯਾਰ, ਏਦਾਂ ਕਿੱਦਾਂ ਹੋ ਸਕਦਾ ਵਾ? ਕੋਈ ਗੱਲ ਨਹੀਂ, ਆਪਾਂ ਹੋਰ ਕੋਈ ਤਰੀਕਾ ਵੇਖਨੇ ਆ।
ਹੁਣ ਨਹੀਂ ਪਿੰਦਰ ਕੁਛ ਵੀ ਹੋ ਸਕਦਾ।
ਆਪਾਂ ਕੋਰਟ ਮੈਰਿਜ ਨਹੀਂ ਕਰਾ ਸਕਦੇ?
ਮੈਂ ਨਹੀਂ ਇਹ ਕੰਮ ਕਰਨਾ।
ਮੈਂ ਕੋਈ ਗੱਲ ਨਹੀਂ, ਕੁਛ ਨਾ ਕੁਛ ਕਰਦਾ। ਤੂੰ ਏਦਾਂ ਕਰੀ, ਵੇਖ ਲੈ ਬਲੌਕ 'ਚ ਨਾ ਪਾਈ, ਮੈਂ ਤੈਨੂੰ ਫੋਨ ਕਰਦਾ, ਮੈਂ ਕੋਈ ਨਾ ਕੋਈ ਤਰੀਕਾ ਅਪਣਾ ਲੈਣਾ, ਵੇਖ ਲੈ।
ਯਾਰ ਤਾਂ ਮੈਂ ਪਹਿਲਾਂ ਕਿਹਾ ਸੀ ਨਾ, ਬੰਦਾ ਕਹਿ ਕੇ ਰੱਖਦਾ ਉਹਨਾਂ ਨੂੰ ਵੀ ਜੇ ਕੋਈ ਆਊਗਾ ਤੇ ਏਦਾਂ ਏਦਾਂ ਕਿਹੋ ਤੁਸੀਂ।
ਨਵਦੀਪ, ਨਹੀਂ ਯਾਰ, ਇਦਾਂ ਨਹੀਂ ਹੋ ਸਕਦਾ। ਸਾਡੀ ਤੇ ਪਿੰਡ 'ਚ ਕਿਸੇ ਨਾਲ ਕੋਈ ਗੱਲਬਾਤ ਹੀ ਨਹੀਂ ਹੈਗੀ ਤੇ ਨਾਲੇ ਮੈਨੂੰ ਥੋੜੀ ਨਾ ਪਤਾ ਵੀ ਇੱਦਾਂ ਹੋ ਸਕਦਾ। ਮੈਂ ਪਰ ਇੱਕ ਮੈਂ ਤੈਨੂੰ ਗੱਲ ਦੱਸਾਂ, ਮੈਂ ਤੇਰੇ ਬਿਨਾਂ ਰਹਿ ਨਹੀਂ ਹੋ ਸਕਦਾ। ਤੂੰ ਕਹਿ ਦੇ ਵੀ ਆਹ ਸਭ ਕੁਝ ਝੂਠ ਹੈ।
ਝੂਠ ਹੀ ਹੈ ਪਿੰਦਰ, ਮੈਂ ਵੈਸੇ ਦਈ ਹਾਂ ਤੈਨੂੰ ਮਜ਼ਾਕ ਕਰਨ।
ਤੇਰਾ ਭਲਾ ਹੋ ਜੇ, ਆ ਚੰਗਾ ਮਜ਼ਾਕ ਕਰਨ ਡਈ ਏਂ। ਤੂੰ ਤਾਂ ਲੱਗੀ ਹੋਣੀ ਟਹਿ ਕਰਾ ਦੇਣ ਤੇ।
ਨਹੀਂ ਨਹੀਂ, ਮੈਂ ਉਹਨਾਂ ਦੀ ਗੱਲ ਸੁਣਨ ਦੀ ਹਾਂ ਤੇ ਬੜੇ ਖੁਸ਼ ਨੇ, ਕਹਿੰਦੇ ਸਾਰਾ ਕੁਝ ਵਧੀਆ ਵਾ।
ਅੱਛਾ, ਤੇ ਫਿਰ ਮੈਨੂੰ ਜਾਣ ਕੇ ਡਈ ਹਾਂ ਸਤਾਉਣ।
ਹਾਂਜੀ। ਲੈ ਦੱਸ, ਮੈਂ ਤੁਹਾਨੂੰ ਸਤਾ ਨਹੀਂ ਸਕਦੀ? ਆਪਣੀ ਵਾਰੀ ਤੁਸੀਂ ਕਿੰਨਾ ਸਤਾਉਂਦੇ ਹੋ।
ਪਰ ਏਦਾਂ ਦਾ ਮਜ਼ਾਕ ਗਾਂਹ ਨਾ ਕਰੀ।
ਚਲੋ ਠੀਕ ਹੈ, ਕੋਈ ਨਹੀਂ, ਨਹੀਂ ਕਰਦੀ।
ਮੈਨੂੰ ਬਿਲਕੁਲ ਨਹੀਂ ਉਹ ਚੰਗਾ ਲੱਗਾ।
ਚਲੋ ਚੰਗਾ ਠੀਕ ਆ, ਹੁਣ ਤੇ ਖੁਸ਼ ਹੋ ਜਾਓ।
ਲੈ ਹੁਣ ਤੇ ਖੁਸ਼ ਹੀ ਆ ਤੇ।
ਚੰਗਾ ਠੀਕ ਆ ਫਿਰ। ਵੈਸੇ ਨਾ ਇੱਕ ਵਾਰੀ ਤੇ ਰੰਗ ਉੱਡ ਗਏ ਸੀ ਇਹਨਾਂ ਦੇ। ਚੱਲ ਉਹਦਾ ਸਗੋਂ ਵਧੀਆ ਹੀ ਹੋ ਗਿਆ ਵਾ, ਇਹਨਾਂ ਨੂੰ ਵੀ ਸਾਰਿਆਂ ਨੇ ਸਹੀ ਕੁਝ ਦੱਸਿਆ ਵਾ। ਨਹੀਂ ਤੇ ਕਈ ਵਾਰ ਨਾ ਕਈ ਐਵੇਂ ਹੀ ਦੱਸ ਦਿੰਦੇ ਹੁੰਦੇ ਵੀ ਇੱਦਾਂ ਦਾ ਨਹੀਂ ਉੱਦਾਂ ਦਾ ਵਾ। ਚਲੋ ਸ਼ੁਕਰ ਆ ਵਾਹਿਗੁਰੂ ਦਾ।
ਲੈ ਪਹਿਲਾਂ ਫੋਨ ਕਰਾਂ ਕੁੜੀ ਨੂੰ ਮੈਂ। ਹਾਏ ਹਾਏ, ਫੋਨ ਪਤਾ ਨਹੀਂ ਕਿੱਥੇ ਰੱਖਤਾ ਮਨਜਿੰਦਰ ਨੇ। ਲੈ ਉਹ ਆਈ ਪਿਆ। ਮੈਂ ਵੀ ਖੁਸ਼ੀ ਵਿੱਚ ਨਾ ਪਾਗਲ ਹੀ ਹੋ ਗਈ ਆ, ਸੁੱਝਣ ਹੀ ਕੁਛ ਨਹੀਂ ਡਿਆ ਮੈਨੂੰ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ। ਹਾਂ, ਸਭ ਠੀਕ ਠਾਕ, ਵਧੀਆ, ਤੂੰ ਆਪਣਾ ਸੁਣਾ। ਉਹ ਮੈਂ ਖੁਸ਼ਖਬਰੀ ਦੇਣ ਵਾਸਤੇ ਫੋਨ ਕੀਤਾ ਵਾ। ਆਹੋ, ਮੰਨ ਗਏ ਨਾ ਆਪਦੇ ਘਰ ਦੇ। ਹਾਂ, ਆ ਹੁਣੇ ਬਸ ਉਧਰੋਂ ਤੁਰੀ ਆਉਣ ਡਈ ਆ ਕਿ। ਆਹੋ, ਮੈਨੂੰ ਉਹਦੀ ਮੰਮੀ ਨੇ ਤੇ ਡੈਡੀ ਨੇ ਸੱਦਿਆ ਸੀਗਾ ਤੇ ਕਹਿਣ ਡੇ ਸੀ ਵੀ ਜਿੱਦਾਂ ਤੁਸੀਂ ਕਰੋਗੇ ਨਾ, ਜੋ ਕਰੋਗੇ, ਸਾਨੂੰ ਸਭ ਕੁਝ ਮਨਜ਼ੂਰ ਆ, ਸਭ ਕੁਝ ਤੁਹਾਡੇ ਸਿਰ ਤੇ ਸੁੱਟਿਆ, ਤੇ ਪਰ ਇਹ ਵੀ ਕੱਲ ਨੂੰ ਕੋਈ ਗੱਲ ਨਹੀਂ ਹੋਣੀ ਚਾਹੀਦੀ। ਹਾਂ, ਤੇ ਪੁੱਤ ਤੈਨੂੰ ਪਤਾ ਹੀ ਆ ਨਾ ਫਿਰ। ਆਹੋ, ਨਹੀਂ ਆਹ ਤੇ ਬੜਾ ਵਧੀਆ ਹੋਇਆ ਵਾ ਸੱਚੀ, ਮੈਂ ਤੇ ਇੰਨੀ ਖੁਸ਼ ਵਾਂ ਵੀ ਗੱਲ ਨਹੀਂ ਕਰਨ ਵਾਲੀ। ਆਹੋ, ਨਹੀਂ ਕੋਈ ਗੱਲ ਨਹੀਂ, ਦਿਨ ਦੁਣ ਮਿੱਥ ਲੈਨੇ ਆ। ਆਹੋ, ਕਰ ਲੈਨੇ ਸਾਰੀ ਸਲਾਹ। ਚੱਲ ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ, ਤੁਸੀਂ ਆਉਣਾ ਤੁਸੀਂ ਆ ਜਿਓ ਪਹਿਲਾਂ, ਠੀਕ ਆ ਨਾ? ਆਹੋ, ਰਸਮਾਂ ਤਾਂ ਸਾਰੀਆਂ ਪੁੱਤ ਕਰਨੀਆਂ ਹੀ ਆ ਨਾ, ਭਾਵੇਂ ਬੇਸ਼ੱਕ ਕੁੜੀ ਪਸੰਦ ਵਾ ਮੁੰਡੇ ਨੂੰ, ਪਰ ਫਿਰ ਵੀ ਹਾਂ ਜਿਹੜੀਆਂ ਚੀਜ਼ਾਂ ਬਣੀਆਂ ਉਹ ਤੇ ਕਰਨੀਆਂ ਹੀ ਆ, ਹਨਾ। ਆਹੋ, ਤੇ ਚੱਲ ਮੈਨੂੰ ਤੇ ਇਹ ਸੀ, ਮੈਂ ਤੇ ਕਾਹਲੀ ਕਾਹਲੀ ਆਣ ਕੇ ਪਹਿਲਾਂ ਤੈਨੂੰ ਫੋਨ ਲਾਇਆ ਵੀ ਪਹਿਲਾਂ ਮੈਂ ਕੁੜੀ ਨੂੰ ਫੋਨ ਕਰਕੇ ਦੱਸਾਂ, ਵਿਚਾਰੀ ਰੋਜ਼ ਫੋਨ ਕਰਦੀ ਆ। ਆਹੋ, ਨਹੀਂ ਪੁੱਤ, ਡਰ ਤੇ ਮੈਨੂੰ ਵੀ ਲੱਗਦਾ ਸੀ ਵੀ ਕੀ ਪਤਾ ਹੁੰਦਾ ਵਾ ਹਨਾ, ਧੀਆਂ ਵਾਲੇ ਕਈ ਕੁਛ ਸੋਚਦੇ ਆ।
ਹਾਂ, ਬਸ ਬਸ, ਚੱਲ ਸ਼ੁਕਰ ਆ ਮਾਲਕ ਦਾ ਹਨਾ, ਸਭ ਕੁਝ ਚੰਗਾ ਹੋ ਗਿਆ। ਚੱਲ ਹੁਣ ਹਾਂ ਤੁਸੀਂ ਕਰ ਲਓ ਭੈਣ ਭਰਾ ਸਲਾਹ ਜੋ ਕਰਨਾ ਵਾ, ਤੇ ਫਿਰ ਮੈਨੂੰ ਦੱਸ ਦਿਓ ਫੋਨ ਕਰਕੇ। ਚੰਗਾ, ਚੱਲ ਠੀਕ ਆ, ਚੰਗਾ ਫਿਰ, ਚੰਗਾ, ਸਤਿ ਸ਼੍ਰੀ ਅਕਾਲ। ਲੈ ਵੇਖਿਆ ਕਿੱਡੀ ਖੁਸ਼ ਹੋਈ ਆ। ਆ ਮਨਜਿੰਦਰ ਵੇਖਾਂ ਉੱਥੇ ਹੀ ਰਹਿ ਗਏ, ਬੰਦਾ ਆ ਹੀ ਜਾਂਦਾ ਵਾ ਘਰ, ਇਹ ਤੇ ਮਿਸਤਰੀਆਂ ਲਾ ਕੇ ਖਲੋਤੇ ਰਹਿੰਦੇ ਸਾਰਾ ਸਾਰਾ ਦਿਨ।
ਨਾ ਪੁੱਤ, ਲੱਭੀ ਆ ਕਿ ਨਹੀਂ?
ਨਾ ਮੰਮੀ, ਇਹਦੇ ਵਿੱਚ ਵੀ ਨਹੀਂ ਹੈਗੀ, ਮੈਨੂੰ ਲੱਗਦਾ ਤੁਸੀਂ ਹੋਰ ਕਿਤੇ ਰੱਖ ਲਈ ਹੈ।
ਨਾ ਪੁੱਤ, ਮੈਂ ਤਾਂ ਕੋਈ ਵੀ ਚੀਜ਼ ਮੈਂ ਇਹਦੇ ਵਿੱਚ ਹੀ ਰੱਖਣੀ।
ਹਾਏ ਹਾਏ ਮੰਮੀ, ਇਹ 'ਚ ਕਿਤੇ ਕਿੰਨੀਆਂ ਕੁ ਜੁੱਤੀਆਂ ਵਾਂ ਕਿ ਜਿਹੜੀ ਉਹ ਲੱਭਣੀ ਨਹੀਂ ਹੈ।
ਤੇ ਗਈ ਕਿੱਥੇ ਫਿਰ?
ਮੈਨੂੰ ਨਹੀਂ ਜੇ ਪਤਾ ਹੈਗਾ।
ਕਿਤੇ ਬੈੱਡ ਬੁੱਡ ਦੇ ਥੱਲੇ ਹੀ ਵੇਖ ਲੈ, ਕਿਤੇ ਕਈ ਵਾਰੀ ਥਾਂ ਥਾਂ ਹੋ ਜਾਂਦੀ ਚੀਜ਼।
ਬੈਡ ਮੰਮੀ, ਬੈਡ ਥੱਲੇ ਰੋਜ਼ ਝਾੜੂ ਲੱਗਦਾ, ਹਲੇ ਸਵੇਰੇ ਵੀ ਤੇ ਲਾਇਆ ਗਿਆ, ਜੇ ਹੁੰਦੀ ਤੇ ਨਿਕਲਦੀ ਨਾ ਬਾਹਰ।
ਦੱਸ ਹੁਣ ਮੈਂ ਕੀ ਕਰਾਂਗੀ?
ਹਾਏ ਹਾਏ, ਤੁਸੀਂ ਤੇ ਐਂ ਕਰਨ ਦੇ ਜਿੱਦਾਂ ਤੁਸੀਂ ਉਹ ਜੁੱਤੀ ਦੇ ਸਹਾਰੇ ਹੀ ਜਿਉਂਦੇ ਹੋ। ਇੱਕ ਵਾਰੀ ਗੱਡੀ 'ਚ ਚੈੱਕ ਕਰਨੀ ਸੀ, ਉਦੋਂ ਤੁਸੀਂ ਗਏ ਸੀ ਕਿਤੇ ਉਹਦੇ ਵਿੱਚ ਨਾ ਰੱਖੀ ਹੋਏ।
ਚੱਲ ਕੋਈ ਨਹੀਂ, ਮੈਂ ਗੱਡੀ 'ਚ ਕਰਨੀ, ਇੱਥੇ ਬਹਿ ਤੇ ਮੈਂ ਇੱਕ ਸਲਾਹ ਕਰਨੀ।
ਹਾਂਜੀ। ਹੁਣ ਮੰਮੀ ਕੀ ਹੋਇਆ ਵਾ?
ਹਾਏ ਹਾਏ, ਤੂੰ ਤਾਂ ਡਰ ਹੀ ਗਈ ਹੈ, ਹੋਇਆ ਤਾਂ ਕੁਛ ਵੀ ਨਹੀਂ ਆ। ਮੈਂ ਕਿਹਾ ਕਾਲਜ ਜਾਇਆ ਕਰ, ਤੇਰੀ ਪੜ੍ਹਾਈ ਪਿੱਛੇ ਪੈਣ ਡਈ ਹੈ।
ਤੇ ਸਣੀ ਵੀਰ ਕੀ ਕਹਿੰਦੇ, ਚੱਲ ਜਾ ਕਰ?
ਉਹਨੇ ਕੀ ਕਹਿਣਾ? ਉਹਨੇ ਹੁਣ ਇਹ ਥੋੜਾ ਵੀ ਤੇਰੀ ਇਹ ਪੜ੍ਹਾਈ ਪਿੱਛੇ ਪਾਈ ਜਾਈਏ ਤੇ ਨੁਕਸਾਨ ਤਾਂ ਸਾਡਾ ਹੀ ਹੈ, ਕਿਸੇ ਦਾ ਕੀ ਜਾਣਾ। ਉਹਨੇ ਕੁਛ ਨਹੀਂ ਤੈਨੂੰ ਕਹਿਣਾ ਤੇ ਤੂੰ ਸਵੇਰ ਤੋਂ ਜਾ।
ਤੇ ਹੋਰ ਮੰਮੀ, ਤਾਂ ਹੀ ਤੇ ਮੈਂ ਤੁਹਾਨੂੰ ਇੰਨੇ ਦਿਨਾਂ ਦਾ ਸਾਰਿਆਂ ਨੂੰ ਕਹਿਣ ਦੀ ਕਿ ਮੈਨੂੰ ਮੇਰੇ ਕਾਲਜ ਜਾਣ ਦਿਓ, ਮੇਰਾ ਸਿਲੇਬਸ ਪਿੱਛੇ ਪੈਣ ਦਿਆ ਵਾ। ਪਰ ਤੁਸੀਂ ਮੇਰੀ ਕੋਈ ਸੁਣਦੇ ਹੀ ਨਹੀਂ। ਹੁਣ ਮੈਨੂੰ ਫੇਰ ਦਿਨ ਰਾਤ ਜਾ ਕੇ ਤੇ ਆਪਣੀਆਂ ਅਸਾਈਨਮੈਂਟਾਂ ਕੰਪਲੀਟ ਕਰਨੀਆਂ ਪੈਣੀਆਂ ਵਾ।
ਚੱਲ ਕੋਈ ਨਹੀਂ, ਜਿਹੜਾ ਟਾਈਮ ਲੰਘ ਗਿਆ ਨਾ ਉਹਨੂੰ ਘੜੀ ਘੜੀ ਨਹੀਂ ਚੇਤੇ ਕਰੀਦਾ, ਪਰ ਹੁਣ ਕਾਲਜ ਜਾਏਂਗੀ ਨਾ ਤੇ ਹੁਣ ਆਪਣੀਆਂ ਸਹੇਲੀਆਂ ਲਾਗੇ ਕਿਤੇ ਨਾਂ ਨਾ ਲਈ ਰਿਸ਼ਤੇ ਦੀ ਗੱਲ ਦਾ ਤੇ ਨਾਂ ਹੀ ਨਾ ਲਵੀਂ।
ਚਲੋ ਮੰਮੀ, ਕੋਈ ਗੱਲ ਨਹੀਂ, ਨਹੀਂ ਨਾ ਲੈਂਦੀ।
ਤੇ ਤੇ ਜੇ ਦੂਜਾ ਕੰਮ, ਜੇ ਕਿਤੇ ਉੱਥੇ ਵੀ ਮੁੰਡਾ ਵੀ ਹੁਣ ਉੱਥੇ ਲਾਗੇ ਪੜ੍ਹਨ ਆਉਂਦਾ ਵਾ ਤੇ ਉਹਦੇ ਨਾਲ ਪੁੱਤ ਇੱਧਰ ਉੱਧਰ ਨਾ ਜਾਵੀਂ ਤੇ ਨਾ ਉਹਦੇ ਨਾਲ ਫੋਨ ਤੇ ਗੱਲ ਕਰੀ, ਚੰਗੇ ਨਹੀਂ ਲੱਗੀਦਾ।
ਪਰ
ਉਸੇ ਸ਼ਹਿਰ 'ਚ ਹੁਣ ਤੂੰ ਪੜ੍ਹਦੀ, ਉਸੇ 'ਚ ਹੀ ਉਹ ਪੜ੍ਹਦਾ। ਪਿੰਡ ਦੇ ਵੀ ਸਾਰੇ ਇੱਧਰ ਉੱਧਰ ਸਾਰੇ ਜਾਂਦੇ ਆ ਸ਼ਹਿਰਾਂ 'ਚ ਆਪੋ ਆਪਣੇ ਕੰਮਾਂ ਨੂੰ, ਕੋਈ ਵੇਖੇ ਤੇ ਚੰਗੇ ਨਹੀਂ ਲੱਗੀਦਾ, ਪਿਓ ਦੀ ਬਦਨਾਮੀ ਹੁੰਦੀ ਹੈ। ਉਹ ਤੋਂ ਜੋ ਤੂੰ ਚਾਹੁੰਦੀ ਹੈ ਨਾ ਉਹੀ ਹੋ ਗਿਆ ਵਾ। ਹੁਣ ਮੇਰੀ ਧੀ ਨੇ ਨਾ ਜਿਹੜਾ ਟਾਈਮ ਆਉਣਾ ਉਹ ਸੋਹਣੀ ਇੱਜ਼ਤ ਬਣਾਉਣੀ ਹੈ, ਠੀਕ ਆ?
ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ। ਮੈਂ ਪਹਿਲਾਂ ਵੀ ਨਹੀਂ ਇਦਾਂ ਦਾ ਕੋਈ ਕੰਮ ਕੀਤਾ ਤੇ ਗਾਂਹ ਵੀ ਨਹੀਂ ਕਰਦੀ, ਮੈਨੂੰ ਇੰਨਾ ਕੁ ਤੇ ਪਤਾ ਵਾ।
ਤੈਨੂੰ ਸਨੀ ਦਾ ਪਤਾ ਵਾ ਨਾ, ਉਹ ਤਾਂ ਬੜਾ ਵਾ, ਮੈਂ ਤਾਂ ਡਰਦੀ ਆਂ ਵੀ ਜਾ ਜ਼ਰੂਰ ਕਾਲਜ, ਬਸ ਜਾਣਾ ਆਪਣੇ ਧਿਆਨ ਨਾਲ ਜਾਣਾ ਤੇ ਧਿਆਨ ਨਾਲ ਹੀ ਆਉਣਾ, ਠੀਕ ਆ?
ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਤੇ ਜੇ ਉਹ ਮੁੰਡੇ ਦਾ ਫੋਨ ਆਊਗਾ ਵੀ ਨਾ, ਕਹਿ ਦੀ ਵੀ ਕੋਈ ਨਹੀਂ, ਹੁਣ ਸਾਡਾ ਰਿਸ਼ਤਾ ਵੀ ਹਿਸਾਬ ਨਾਲ ਹੋ ਹੀ ਗਿਆ ਵਾ, ਹੁਣ ਤੂੰ ਫੋਨ ਨਹੀਂ ਕਰਨਾ, ਹੁਣ ਆਪਾਂ ਜੋ ਵੀ ਕਰਨਗੇ ਵਿਚੋਲੇ ਹੀ ਕਰਨਗੇ।
ਚਲੋ ਕੋਈ ਗੱਲ ਨਹੀਂ, ਠੀਕ, ਮੈਂ ਕਹਿ ਦਾਂਗੀ।
ਠੀਕ ਆ? ਤੇ ਤੂੰ ਆਪਣੀਆਂ ਕਰ ਲਾ, ਕੱਪੜਾ ਲੀੜਾ ਧੋ ਲਾ, ਆਪਣੀਆਂ ਕਿਤਾਬਾਂ ਵੇਖ ਲੈ ਜਿਹੜੀ ਕੋਈ ਚਾਹੀਦੀ ਆ, ਜੋ ਵੀ ਹੈਗਾ। ਜੇ ਕਿਸੇ ਸਹੇਲੀ ਨੂੰ ਫੋਨ ਫਾਨ ਤੇ ਆਪਣਾ ਕੰਮ ਪੁੱਛਣਾ ਉਹ ਵੀ ਪੁੱਛ ਲੈ, ਤੇ ਪੁੱਤ ਜਾਇਆ ਕਰ, ਧਿਆਨ ਨਾਲ ਪੜ੍ਹ, ਚੰਗੇ ਨੰਬਰ ਆ ਜਾਣਗੇ ਹੈਂ।
ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਮੈਨੂੰ ਇਹੋ ਹੀ ਆ ਵੀ ਚੱਲ ਅੱਗੇ ਵਧੀਆ ਨੰਬਰ ਲੈਂਦੀ ਰਹੀ ਤੇ ਹੁਣ ਐਤਕਾਂ ਦੇ ਵੀ ਵਧੀਆ ਹੀ ਲੈ ਜਾ।
ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ। ਮੈਨੂੰ ਤੇ ਆਪ ਸਗੋਂ ਬੜੀ ਟੈਨਸ਼ਨ ਸੀ, ਮੈਂ ਤੇ ਆਪ ਸੋਚਣ ਦੀ ਆ ਮੇਰਾ ਕੰਮ ਕਿੰਨਾ ਹੀ ਪਿੱਛੇ ਪੈ ਗਿਆ, ਕਿਤੇ ਮੇਰਾ ਸਾਲ ਹੀ ਨਾ ਬਰਬਾਦ ਹੋ ਜੇ।
ਨਹੀਂ ਸਾਲ ਬਰਬਾਦ ਹੁੰਦਾ, ਮੈਨੂੰ ਪਤਾ ਮੇਰੀ ਧੀ ਬਥੇਰੀ ਹੁਸ਼ਿਆਰ ਆ, ਠੀਕ ਆ?
ਚਲੋ ਕੋਈ ਨਹੀਂ ਮੰਮੀ, ਪਰ ਹੁਣ ਤੁਸੀਂ ਫਿਕਰ ਨਾ ਕਰੋ, ਮੈਂ ਆਪਣਾ ਸਾਰਾ ਕੰਮ ਕੁਮ ਕੰਪਲੀਟ ਕਰ ਲਾਂਗੀ।
ਹਾਂ, ਬਸ ਸਾਰਾ ਆਪਣਾ ਧਿਆਨ ਨਾਲ ਪੜ੍ਹੀ ਹੁਣ। ਕਿਤੇ ਮਖੌਲ ਨਾ ਕਰਾਈ ਵੀ ਅੱਗੇ ਨੰਬਰ ਚੰਗੇ ਲੈਂਦੀ ਨਾ, ਹੁਣ ਰਿਸ਼ਤੇ ਦੀ ਗੱਲ ਚੱਲਣੀ, ਹੁਣ ਸਫਲੀ ਸੁਫਲੀ ਲੈ ਕੇ ਤੇ ਬਹਿ ਜੇ।
ਕੋਈ ਨਹੀਂ, ਪੜ੍ਹ ਲਾਂਗੇ। ਲੈ ਦੱਸ ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਦੇ ਤੁਸੀਂ, ਪਤਾ ਕਿੰਨੀ ਔਖੀ ਪਾਸ ਹੁੰਦੀ ਬਾਅਦ ਵਿੱਚ ਇਹ।
ਫੇਰ
ਨਹੀਂ ਨਹੀਂ, ਮੈਂ ਪੂਰੀ ਮਿਹਨਤ ਕਰਾਂਗੀ।
ਚੱਲ ਉੱਠ ਫਿਰ ਮੇਤੀ, ਆਪਣਾ ਕਰ ਲੈ ਤਿਆਰੀ ਤਿਊਰੀ। ਹੈਂ, ਲੇਟ ਨਾ ਹੋ ਮੁੜ ਕੇ ਨਾ ਸਵੇਰੇ ਉੱਠੇ ਰੱਖੇ ਮੇਰਾ ਆਹ ਨਹੀਂ ਲੱਭਦਾ ਤੇ ਮੇਰਾ ਆਹ ਨਹੀਂ ਲੱਭਦਾ।
ਹਾਂਜੀ ਠੀਕ। ਨਹੀਂ ਕੋਈ ਨਹੀਂ, ਮੈਂ ਹੁਣੇ ਸਾਰਾ ਕੁਝ ਪਾ ਕੇ ਰੱਖ ਲੈਣਾ ਵਾ।
ਉਹ ਜੀਵਨ, ਉਹ ਕਿੱਥੇ ਰਹਿ ਗਈ? ਆ ਗੱਲ ਤਾਂ ਸੁਣ।
ਆ ਗਈ, ਆ ਗਈ ਜੇ। ਤੁਹਾਨੂੰ ਡੀਕਣ ਡਈ ਸੀ ਕਿ ਮੈਂ ਕਿਹਾ ਵੇਖਾਂ ਜਿੱਥੇ ਜਾਂਦੇ ਉੱਥੇ ਬਹਿ ਹੀ ਜਾਂਦੇ ਜਾ ਕੇ।
ਉਹ ਚੱਲ ਬਹਿਣਾ ਬੁਣਾ ਕੀ।
ਮੇਰੀ ਗੱਲ ਸੁਣੋ, ਮੈਂ ਤੇ ਐਵੇਂ ਡਰਨ ਡਈ ਸੀ ਤੇ ਗੱਲ ਤੇ ਵਿੱਚੋਂ ਨਿਕਲੀ ਵੀ ਭਾਜੀ ਤੇ ਭੈਣ ਜੀ ਆਂਦੇ ਵੀ ਤੁਸੀਂ ਰਿਸ਼ਤਾ ਗਾੜੀ ਤੋਰੋ ਹੁਣ।
ਹਾਂ। ਅੱਛਾ। ਮੈਂ ਤੇ ਆਖਿਆ ਯਾਰ ਕੋ ਤੈਨੂੰ ਮਾੜਾ ਚੰਗਾ ਕਹਿ ਤਾ ਵਾ।
ਮੈਂ ਤੇ ਡਰਦੀ ਗਈ ਆ, ਮੇਰਾ ਜੀ ਨਹੀਂ ਕਰਦਾ ਗਾਂਹ ਜਾਣ ਨੂੰ, ਪਰ ਮੈਂ ਤੇ ਨਾ ਕਿਹਾ, ਮੈਂ ਕਿਹਾ ਚੱਲ ਜੇ ਨਾ ਗਈ ਤਾਂ ਵੀ ਗੱਲ ਮਾੜੀ, ਤੇ ਪਰ ਉਹਨਾਂ ਤੇ ਗੱਲ ਹੀ ਬੜੀ ਸੋਹਣੀ ਕੀਤੀ ਦੋਵਾਂ ਜੀਆਂ ਨੇ, ਖੁਸ਼ ਹੀ ਬੜੇ ਆ।
ਹੈਂ? ਤੇਰਾ ਭਲਾ ਜੇ ਕਿਤੇ। ਹੂੰ ਹੂੰ ਹੈਂ?
ਆਂਦੇ ਵੀ ਹੁਣ ਗਾੜੀ ਗੱਲ ਤੋਰੋ ਤੇ ਸਾਰੀ ਗੱਲਾਂ ਤੇ ਤੁਹਾਡੇ ਸਿਰ ਤੇ ਆ।
ਠੀਕ ਆ। ਭਰਜਾਈ ਮੇਰੀ ਖੁਸ਼ ਸੀ, ਜੇ ਉਹ ਖੁਸ਼ ਵਾ ਨਾ ਤੇ ਸਮਝ ਲੈ ਸਾਰਾ ਟੱਬਰ ਖੁਸ਼ ਵਾ।
ਭਰਜਾਈ ਤੁਹਾਡੀ ਮੈਂ ਕਹਿੰਨੀ ਆ ਪੂਰੀ ਖੁਸ਼ ਸੀਗੀ, ਦੋਵੇਂ ਜੀ ਬੜੇ ਖੁਸ਼ ਆ।
ਹੈਂ ਹੈਂ
ਆਹੋ, ਤੇ ਹੁਣ ਤੇ ਨਾ ਮੈਂ ਆਣ ਕੇ,
ਮੈਂ ਕਿਹਾ ਕਿਤੇ ਇਹ ਨਾ ਕਹਿਣ ਵੀ ਸ਼ਰੀਕਾ ਸਾਡਾ ਬੇੜਾ ਗਰਕ ਕਰਨ ਲੱਗੇ ਆ।
ਉਹ ਨਹੀਂ ਬਾਬਾ, ਇਹ ਗੱਲਾਂ ਪਹਿਲਾਂ ਹੋ ਗਈਆਂ ਵਾ।
ਹਾਂ।
ਤੇ ਆਣ ਕੇ ਮੈਂ ਉਹਦੀ ਭੈਣ ਨੂੰ ਫੋਨ ਕਰਤਾ ਪਿੰਦਰ ਦੀ ਨੂੰ, ਤੇ ਉਹਨੇ ਮੈਨੂੰ ਫਿਰ ਗਾੜੀਆਂ ਆਂਦੀ ਵੀ ਹੁਣ ਅਸੀਂ ਸਲਾਹ ਕਰਕੇ ਭੈਣ ਭਰਾ ਦੱਸਨੇ ਆ ਵੀ ਅਗਲਾ ਪ੍ਰੋਗਰਾਮ ਕੀ ਕਰਨਾ ਹੁਣ ਫਿਰ ਹੈਂ।
ਅੱਛਾ। ਆਹੋ।
ਤੇ ਮੈਂ ਕਿਹਾ ਕੋਈ ਨੀ ਤੁਸੀਂ ਕਰ ਲਓ ਸਲਾਹ ਤੇ ਮੈਨੂੰ ਦੱਸ ਦਿਓ, ਜਿੱਦਾਂ ਤੁਸੀਂ ਕਹੋਗੇ ਉਦਾਂ ਮੈਂ ਕਿਹਾ ਕਰ ਲਾਂਗੇ।
ਮੈਂ ਦੱਸਾਂ ਕਹਿਣ ਡਿਆ, ਜਿੰਨੀ ਛੇਤੀ ਹੁੰਦਾ ਨਾ ਤੇ ਚੱਲ ਯਾਰ ਆਪਣੇ ਕੁੜੀ ਘਰ ਚੱਲ ਜੂਗੀ।
ਨਹੀਂ ਨਹੀਂ, ਨਾ ਵੀ ਬੜੀ ਖੁਸ਼ ਆ, ਨਾ ਵੀ ਇੱਥੇ ਮਿਲ ਗਈ ਮੈਨੂੰ ਆਉਂਦੇ ਹੀ, ਬੜੀ ਖੁਸ਼ ਹੋਈ।
ਆਹੋ। ਹੈਂ ਚੱਲ ਫਿਰ ਇਸ ਤਰ੍ਹਾਂ ਹੀ ਹੁੰਦਾ।
ਹੈਂ। ਚੱਲ ਇਹ ਆ ਵੀ ਮਨ ਨੂੰ ਜੇ ਕੋਈ ਚੰਗਾ ਲੱਗਦਾ ਤੇ ਇਹਦੇ ਵਿੱਚ ਮਾੜੀ ਗੱਲ ਤੇ ਕੋਈ ਨੀ ਗੀ।
ਉਹ ਬਾਕੀ ਨਾਲੇ ਹਾਣ ਨੂੰ ਹਾਣ ਪਿਆਰਾ ਹੁੰਦਾ ਵਾ, ਕੋਈ ਗੱਲ ਕੋਈ ਨੀ ਗੀ।
ਹੋਰ ਸਹੀ ਗੱਲ ਆ, ਚੱਲਦਾ
ਅੱਜ ਕੱਲ ਚੱਲਦਾ ਵਾ ਸਭ ਕੁਝ। ਦੱਸਾਂ ਗੱਲ ਕੀ ਆ, ਜੇ ਕੋਈ ਗੱਲ ਦੇ ਮਗਰ ਪਏ ਰਹੀਏ ਨਾ ਤੇ ਫਿਰ ਕੰਮ ਨਹੀਂ ਚੱਲਦੇ।
ਹਾਂ ਉਹ ਤੇ ਗੱਲ ਆ।
ਆਹੋ।
ਚੱਲ ਬੜਾ ਵਧੀਆ ਹੋਇਆ ਜੋ ਵੀ ਹੋਇਆ ਵਾ, ਹੈ ਕਿ ਨਹੀਂ?
ਹਾਂ ਚਲੋ ਠੀਕ ਆ।
ਆਹੋ, ਤੇ ਮੈਂ ਹੁਣ ਘੁੱਟ ਚਾਹ ਬਣਾ, ਮੈਨੂੰ ਬੜਾ ਜ਼ੋਰ ਲਾਉਂਦੇ ਚਾਹ ਪੀ ਕੇ ਜਾਈ, ਤੇ ਮੈਂ ਕਿਹਾ ਵੀ ਨਹੀਂ ਹੁਣ ਨੀ ਮੈਂ ਚਾਹ ਪੀਣੀ, ਹੁਣ ਮੇਰੇ ਕੋਲ ਗੱਲ ਨਹੀਂ, ਮੈਂ ਜਾ ਚਾਹ ਪੀ।
ਹੈਂ ਜਾ ਬਣਾ ਫਿਰ ਕੱਪ ਆ, ਫੋਨ ਫੜਾਈ ਮੈਨੂੰ ਜਰਾ, ਨੰਬਰ ਜਿਹਾ ਵੇਖਣਾ ਹੈ ਕਿਸੇ ਦਾ।
ਆ ਲਓ ਫੜੋ, ਮੈਂ ਬਣਾਵਾਂ ਚਾਹ।